ਹਾਂਜੀ ਦੋਸਤੋ, ਕੀ ਹਾਲ ਹੈ ਜੀ? ਹਾਂ ਦੋਸਤੋ, ਅੱਜ ਤੁਹਾਨੂੰ ਆਪਣਾ ਖੇਤ ਵਿਖਾਈਏ, ਮੋਟਰ ਤੇ ਖੇਤ। ਤੇ ਚਲੋ ਜੀ, ਐਂਟਰ ਕਰਦੇ ਹਾਂ ਅੰਦਰ ਗੇਟ ਤੇ। ਖੋਲ੍ਹ ਤਾਂ ਲੌਕ ਤੇ ਸੋਲਰ ਸਿਸਟਮ ਲਵਾਇਆ ਜੀ ਆਪਾਂ। ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਆ ਉਹਦੇ। 10 ਦੀ ਮੋਟਰ ਹੈ ਜੀ ਇਹ, ਤੇ ਵਧੀਆ ਧਾਰ ਮਾਰਦੀ ਹੈਗੀ। ਤੇ ਆਹ ਹੈਗੀ ਆ ਸਰੋਂ, ਵਾਢੀਆਂ ਦੀ ਰੁੱਤ ਚ ਆ, ਧਨੀਆ ਪੱਕਿਆ ਖੜਾ, ਕਣਕ ਵੱਢ ਕੇ ਬਸ ਮੂੰਗੀ ਬੀਜੀ ਨੂੰ ਹਜੇ 8-9 ਦਿਨ ਹੋਏ ਹੈਗੇ। ਤੇ ਇਹ solar ਸਿਸਟਮ 10 ਦੀ ਮੋਟਰ ਲਾਈ ਹੈ, ਠੀਕ ਹੈ ਨਾ ਜੀ। ਵੱਲਾਂ ਵੀ ਲਾਤੀਆਂ ਕੱਦੂ ਦੀਆਂ, ਕੱਦੂ, ਤੋਰੇ, ਅੱਲਾਂ, ਚੌਲੇ, ਸਾਰੀਆਂ ਵੱਲਾਂ ਲਾਤੀਆਂ ਜੀ। ਇਹ ਜਗ੍ਹਾ ਹੋਰ ਕੰਮ ਤਾਂ ਆਉਂਦੀ ਨਹੀਂ, ਥੱਲੇ ਥੱਲੇ ਫਿਰ ਸਬਜ਼ੀ ਭਾਜੀ ਵਧੀਆ ਹੋ ਜਾਂਦੀ ਜਿੱਥੇ। ਜੇ ਆਪਾਂ ਹੋਰ ਕੁਝ ਬੀਜਾਂਗੇ ਫਿਰ ਉਹ ਹੱਥੀਂ ਵੱਢਣੀ ਪੈਂਦੀ ਹੈ, ਜੇ ਕਣਕ ਜਾਂ ਕੁਝ ਵੀ ਬੀਜਾਂਗੇ। ਲਓ ਜੀ, ਬਹੁਤ ਵਧੀਆ ਸਿਸਟਮ ਹੈ। ਜਿਹਨੂੰ ਕਨੈਕਸ਼ਨ ਨਹੀਂ ਮਿਲਦੇ ਨਾ, ਚੁੱਪ ਕਰਕੇ ਲਾ ਲਓ ਜੀ, ਸਾਰੇ ਦੁੱਖ ਭੁੱਲ ਜਾਂਦਾ ਬੰਦਾ। ਵਧੀਆ ਚੀਜ਼ ਹੈ ਇਹ, 4-5 ਕਿੱਲਿਆਂ ਨੂੰ ਇਹ ਵਧੀਆ ਪਾਲਦੀ ਹੈ, ਕੀੜਾ ਨਹੀਂ ਖਾਣ ਦਿੰਦੀ। ਬਹੁਤ ਵਧੀਆ ਚੀਜ਼ ਹੈ ਜੀ। ਆਹ ਲਓ ਜੀ, ਚੌਲੇ ਬੀਜ ਤੇ ਚੌਲੇ ਉੱਗੇ ਜੀ। ਲਓ ਜੀ, ਮਿੱਤਰਾਂ ਦੀ ਮੋਟਰ ਕਿਵੇਂ ਲੱਗੀ ਜੀ ਤੁਹਾਨੂੰ? ਆਹ ਆਪਣੀਆਂ ਹੋਰ ਸਬਜ਼ੀਆਂ ਬੀਜੀਆਂ ਹੋਈਆਂ, ਇਹ ਵੀ ਹੌਲੀ ਹੌਲੀ ਕਰਕੇ ਢੰਗੂਰ ਮਾਰਦੀਆਂ ਜੀ। 3 ਲੱਖ 'ਚ ਪੈ ਗਿਆ ਜੀ ਕੰਮ ਇਹ। ਮੋਟਰ ਵੀ ਉਹਨਾਂ ਦੀ ਹੈ, ਸਾਰਾ ਕੁਝ ਉਹਨਾਂ ਦਾ, ਲਾ ਕੇ ਵੀ ਉਹ ਗਏ ਆ, ਜੜ ਕੇ ਵੀ ਉਹ ਗਏ ਆ ਸਾਰੇ। ਤੇ ਪਾਣੀ ਵਧੀਆ, ਜਿੰਨੀ ਧੁੱਪ ਜ਼ਿਆਦਾ ਉਨਾ ਜ਼ਿਆਦਾ ਪਾਣੀ। ਇਸ ਨੂੰ ਅਗਲੀ ਵੀਡੀਓ 'ਚ ਨਾ ਮੈਂ ਚਲਾ ਕੇ ਵੀ ਦਿਖਾਊਂਗਾ। ਇਹ ਥੋੜ੍ਹਾ ਜਿਹਾ ਫਾਲਟ ਪਿਆ ਵਾ ਸੀ, ਇਸ ਲਈ ਮੈਂ ਚਲਾਈ ਨਹੀਂ ਇਹ। ਤੇ ਲੋ ਮੂੰਗੀ ਵੀ ਬੀਜਤੀ ਜੀ ਆਪਾਂ, 9 ਦਿਨ ਹੋ ਗਏ ਮੂੰਗੀ ਬੀਜੀ ਨੂੰ ਅੱਜ। ਦੋ ਦੋ ਪੱਤੇ ਕੱਢੇ ਜੀ ਮੂੰਗੀ। ਚਲੋ ਰੱਬ ਰਾਖਾ ਜੀ, ਮਿਲਦੇ ਆ ਅਗਲੀ ਵੀਡੀਓ 'ਚ।